ਟੈਂਕੀ ਦੇ ਵਿੱਚ ਜਿੱਥੇ ਹੁਣ ਪੈਟਰੋਲ ਪਾਉਂਦੇ ਆ, ਡੀਜ਼ਲ ਪਾਉਂਦੇ ਆ, ਪਾਣੀ ਪਾਇਆ ਕਰੋਗੇ ਤੇ ਸੁੱਚ ਲਾਓਗੇ ਤੇ ਗੱਡੀ ਚੱਲਿਆ ਕਰੂਗੀ।
ਹੂੰ
ਪੈਟਰੋਲ ਤੇ ਡੀਜ਼ਲ ਵਾਲੇ ਇੰਜਣ ਸਟਾਰਟ ਕਰਦੇ ਆ ਤਾਂ ਐਮਿਸ਼ਨ ਹੁੰਦਾ ਜਦੋਂ ਤੇ ਧੂੰਆਂ ਨਿਕਲਦਾ ਸੀ, ਉਹ 'ਚ ਕਿੰਨੀਆਂ ਜ਼ਹਿਰੀਲੀਆਂ ਗੈਸਸ ਹੁੰਦੀਆਂ ਨੇ, ਹੈ ਨਾ, ਵਾਤਾਵਰਨ ਨੂੰ ਦੂਸ਼ਿਤ ਕਰਦੀਆਂ ਨੇ।
ਹੂੰ ਜੀ।
ਪਰ ਜਦੋਂ ਪਾਣੀ ਵਾਲਾ ਇੰਜਣ ਚੱਲੂਗਾ ਤਾਂ ਧੂੰਏ ਦੀ ਥਾਂ ਤੇ ਪਾਣੀ ਨਿਕਲਿਆ ਕਰੂਗਾ, ਵਾਟਰ ਵੇਪਰ, ਬੂੰਦਾਂ ਦੇ ਟਾਈਪ 'ਚ। ਟੋਯੋਟਾ ਬਹੁਤ ਲੰਬੇ ਸਮੇਂ ਤੋਂ ਇਸ ਆਪਣੇ ਵਾਟਰ ਇੰਜਣ ਤੇ ਕੰਮ ਕਰਦੀ ਆ ਰਹੀ ਹੈ ਤੇ ਫਾਈਨਲੀ ਹੁਣ ਉਹ ਉੱਥੇ ਪਹੁੰਚ ਗਈ ਹੈ ਕਿ ਜਦੋਂ ਬਹੁਤ ਵੱਡੇ ਪੱਧਰ ਤੇ ਇਹ ਇੰਜਣ ਬਣਾਏ ਜਾ ਰਹੇ ਨੇ, ਕਿਉਂਕਿ ਟੋਯੋਟਾ ਆਲਰੇਡੀ ਵਰਕ ਕਰ ਰਿਹਾ ਸੀ ਵਾਟਰ ਇੰਜਣ ਤੇ।
ਹੂੰ
ਟੋਯੋਟਾ ਨੂੰ ਪਤਾ ਸੀ ਕਿ ਜੇ ਅਸੀਂ ਵਾਟਰ ਇੰਜਣ ਬਣਾ ਲਿਆ ਨਾ, ਫਿਰ ਸਾਨੂੰ ਬੈਟਰੀਆਂ ਬੂਟਰੀਆਂ ਦੀ ਕੀ ਜ਼ਰੂਰਤ ਹੈ।
ਹੂੰ
4 ਲੀਟਰ ਪਾਣੀ ਦੇ ਵਿੱਚ 180 ਕਿਲੋਮੀਟਰ ਤੱਕ ਉਹਦੀ ਗੱਡੀ ਚੱਲਦੀ ਸੀ। 83 ਲੀਟਰ ਪਾਣੀ ਦੇ ਵਿੱਚ ਮੈਂ ਜਿਹੜੀ ਨਿਊਯਾਰਕ ਤੋਂ ਲਾਸ ਐਂਜਲ ਤੱਕ ਮੈਂ ਆਪਣੀ ਗੱਡੀ ਲੈ ਕੇ ਜਾਂਦਾ, ਵੀ ਇੰਨੀ ਮਤਲਬ ਮਾਈਲੇਜ ਦਿੰਦੀ ਆ ਪਾਣੀ ਦੇ ਉੱਤੇ।
ਆਵਾਜਾਈ ਵਧੀ ਤਾਂ ਗੱਲਾਂ ਹੋਣ ਲੱਗੀਆਂ ਕਿ ਪੈਟਰੋਲ ਤੇ ਡੀਜ਼ਲ ਖਤਮ ਹੋ ਜਾਵੇਗਾ, ਜਿਸ ਤੋਂ ਬਾਅਦ ਫਿਰ ਬੈਟਰੀ ਤੇ ਚੱਲਣ ਵਾਲੀਆਂ ਗੱਡੀਆਂ ਬਣਨੀਆਂ ਸ਼ੁਰੂ ਹੋਈਆਂ। ਪਰ ਉਦੋਂ ਦਿਮਾਗ ਦੇ ਵਿੱਚ ਇੱਕ ਸਵਾਲ ਇਹ ਵੀ ਆਉਂਦਾ ਸੀ, ਸੋਚਦੇ ਹੁੰਦੇ ਸੀ ਯਾਰ ਵੀ ਜੇ ਪੈਟਰੋਲ ਡੀਜ਼ਲ ਖਤਮ ਹੋ ਜਾਊਗਾ ਤਾਂ ਪਾਣੀ ਵਾਧੂ ਪਿਆ ਤੇ ਪਾਣੀ ਦੇ ਉੱਤੇ ਕਿਉਂ ਨਾ ਗੱਡੀਆਂ ਚੱਲਿਆ ਕਰਨ। ਪਰ ਇਹ ਸੋਚ ਸੀਗੀ ਹੁਣ ਤੱਕ, ਪਰ ਅੱਜ ਇਹ ਰਿਐਲਿਟੀ ਦੇ ਵਿੱਚ ਹੋਣ ਜਾ ਰਿਹਾ ਜਾਂ ਕਹਿ ਦਈਏ ਹੋ ਗਿਆ। ਇਸ ਦੇ ਬਾਰੇ ਜਾਣਕਾਰੀ ਦੇਣਗੇ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ, ਮੇਰੇ ਨਾਲ ਮੌਜੂਦ ਨੇ। ਰਾਓ ਜੀ, ਪਹਿਲਾਂ ਸੋਚਦੇ ਹੁੰਦੇ ਸੀ ਨਾ ਵੀ ਜੇ ਫਿਰ ਕੀ ਆ, ਡੀਜ਼ਲ ਖਤਮ ਹੋ ਜੂ, ਪੈਟਰੋਲ ਖਤਮ ਹੋ ਜੂ, ਪਾਣੀ ਹੈਗਾ, ਪਾਣੀ ਤੇ ਯਾਰ ਗੱਡੀਆਂ ਚਲਾ ਲਿਆ ਕਰੋ, ਕੋਈ ਗੱਲ ਨਹੀਂ। ਪਰ ਸੰਭਵ ਨਹੀਂ ਸੀਗਾ, ਸਭ ਨੂੰ ਪਤਾ। ਪਰ ਹੁਣ ਮੈਨੂੰ ਪਤਾ ਲੱਗਿਆ ਕਹਿੰਦੇ ਇਹ ਅਸਲੀਅਤ ਦੇ ਵਿੱਚ ਹੋ ਗਿਆ ਜਾਂ ਹੋਣ ਜਾ ਰਿਹਾ ਹੈਗਾ। ਕੀ ਕੁਝ ਜਾਣਕਾਰੀ ਆ?
ਬਿਲਕੁਲ ਹੋਣ ਜਾ ਰਿਹਾ, ਕਿਉਂਕਿ ਜਿਵੇਂ ਆਪਣੇ ਲੋਕਾਂ ਨੂੰ ਬਹੁਤ ਹੁੰਦਾ ਸੀਗਾ ਕਿ ਯਾਰ ਚਲੋ ਮੰਨ ਲਓ ਅਰਬ ਕੰਟਰੀਆਂ 'ਚ ਤਾਂ ਤੇਲ ਨਿਕਲਦਾ ਹੈ, ਉਹਨਾਂ ਦੇ ਉੱਥੇ ਸਸਤਾ ਪਾਣੀ ਵਾਂਗੂ ਤੇਲ ਆ, ਉਹ ਪਾਉਂਦੇ ਨੇ, ਚਲਾ ਲੈਂਦੇ ਗੱਡੀਆਂ।
ਹੂੰ
ਆਪਣੇ ਕੋਲ ਪਾਣੀ ਹੈ ਕਿ ਜੇ ਪਾਣੀ ਦੇ ਉੱਤੇ ਗੱਡੀਆਂ ਚੱਲਿਆ ਕਰਨ, ਮਤਲਬ ਪਾਣੀ ਨੂੰ ਐਜ਼ ਏ ਫਿਊਲ ਵਾਂਗੂ, ਜਿਵੇਂ ਅਸੀਂ ਪੈਟਰੋਲ ਡੀਜ਼ਲ ਪਾਉਂਦੇ ਹਾਂ ਟੰਕੀ 'ਚ, ਅਸੀਂ ਪਾਣੀ ਪਾ ਕੇ ਚਲਾ ਲਿਆ ਕਰੀਏ ਤੇ ਕਿੰਨੀ ਵਧੀਆ ਗੱਲ ਹੋ ਜੇ।
ਹੂੰ
ਮੈਂ ਬਹੁਤ ਲੋਕਾਂ ਤੋਂ ਸੁਣੀ ਹੈ ਇਹ ਗੱਲਾਂ ਆਮ ਤੌਰ ਤੇ, ਪਰ ਤੁਸੀਂ ਯਕੀਨ ਮੰਨੋ ਕਿ ਇਹ ਚੀਜ਼ ਸੱਚ ਹੋਣ ਜਾ ਰਹੀ ਹੈ ਥੋੜ੍ਹੇ ਜਿਹੇ ਦਿਨ ਹੀ ਨੇ ਬਸ।
ਬਿਲਕੁਲ।
ਇੱਕ ਐਸੀ ਕੰਪਨੀ ਹੈ ਜਿਹਨੇ ਪਾਣੀ ਵਾਲਾ ਇੰਜਣ ਤਿਆਰ ਕਰ ਲਿਆ।
ਅੱਛਾ।
ਹਾਂ, ਜਿਵੇਂ ਪੈਟਰੋਲ ਇੰਜਣ, ਡੀਜ਼ਲ ਇੰਜਣ ਉਵੇਂ ਤੁਸੀਂ ਯਕੀਨ ਕਰੋ ਕਿ ਪਾਣੀ ਦੇ ਨਾਲ ਗੱਡੀਆਂ ਚੱਲਿਆ ਕਰਨਗੀਆਂ ਤੇ ਦੇਖੋ ਕਿੰਨਾ ਸੌਖਾ ਹੋ ਜਾਊਗਾ। ਇੱਕ ਤਾਂ ਖਰਚ ਜਮਾਂ ਹੀ ਘਟ ਗਿਆ ਔਰ ਇੱਕ ਜਿਹੜਾ ਉਹ ਇੰਜਣ ਹੈ ਤੇ ਪਾਣੀ ਦੇ ਨਾਲ, ਜਿਵੇਂ ਅਸੀਂ ਪੈਟਰੋਲ ਤੇ ਡੀਜ਼ਲ ਵਾਲੇ ਇੰਜਣ ਸਟਾਰਟ ਕਰਦੇ ਹਾਂ ਤਾਂ ਐਮਿਸ਼ਨ ਹੁੰਦਾ ਜਦੋਂ ਤੇ ਧੂੰਆਂ ਨਿਕਲਦਾ ਸੀ, ਉਹ 'ਚ ਕਿੰਨੀਆਂ ਜ਼ਹਿਰੀਲੀਆਂ ਗੈਸਸ ਹੁੰਦੀਆਂ ਨੇ, ਹੈ ਨਾ, ਵਾਤਾਵਰਨ ਨੂੰ ਦੂਸ਼ਿਤ ਕਰਦੀਆਂ ਨੇ।
ਹੂੰ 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 ਜੀ।
ਪਰ ਜਦੋਂ ਪਾਣੀ ਵਾਲਾ ਇੰਜਣ ਚੱਲੂਗਾ ਤਾਂ ਧੂੰਏ ਦੀ ਥਾਂ ਤੇ ਪਾਣੀ ਨਿਕਲਿਆ ਕਰੂਗਾ, ਵਾਟਰ ਵੇਪਰ, ਬੂੰਦਾਂ ਦੇ ਟਾਈਪ 'ਚ।
ਹੂੰ
ਔਰ ਇਹ ਸੱਚ ਕੀਤਾ ਦੁਨੀਆ ਦੀ ਸਭ ਤੋਂ ਮਸ਼ਹੂਰ ਕੰਪਨੀ ਟੋਇਟਾ ਨੇ। ਟੋਇਟਾ ਬਹੁਤ ਲੰਬੇ ਸਮੇਂ ਤੋਂ ਇਸ ਆਪਣੇ ਵਾਟਰ ਇੰਜਣ ਤੇ ਕੰਮ ਕਰਦੀ ਆ ਰਹੀ ਹੈ ਤੇ ਫਾਈਨਲੀ ਹੁਣ ਉਹ ਉੱਥੇ ਪਹੁੰਚ ਗਈ ਹੈ ਕਿ ਜਦੋਂ ਬਹੁਤ ਵੱਡੇ ਪੱਧਰ ਤੇ ਇਹ ਇੰਜਣ ਬਣਾਏ ਜਾ ਰਹੇ ਨੇ ਤੇ ਜਦੋਂ ਇੰਜਣ ਬਣ ਗਿਆ ਤੇ ਫਿਰ ਬਸ ਸਿਰਫ ਕਾਰਾਂ 'ਚ ਰੱਖਣਾ ਹੀ ਆ ਤੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਕਾਰਾਂ ਆਉਣਗੀਆਂ ਤੇ ਪਾਣੀ ਪਾਇਆ ਕਰੋ ਤੇ ਪਾਣੀ ਦੇ ਉੱਤੇ ਗੱਡੀ ਚੱਲਿਆ ਕਰੂਗੀ।
ਹੂੰ
ਯਾਨੀ ਕਿ ਟੈਂਕੀ ਦੇ ਵਿੱਚ ਜਿੱਥੇ ਹੁਣ ਪੈਟਰੋਲ ਪਾਉਂਦੇ ਆ, ਡੀਜ਼ਲ ਪਾਉਂਦੇ ਆ, ਪਾਣੀ ਪਾਇਆ ਕਰੋਗੇ ਤੇ ਸੁੱਚ ਲਾਓਗੇ ਤੇ ਗੱਡੀ ਚੱਲਿਆ ਕਰੂਗੀ।
ਹੂੰ
ਤੇ ਇਹ ਰਿਐਲਿਟੀ ਪੋਸੀਬਲ ਹੋ ਚੁੱਕੀ ਹੈ ਕਿਉਂਕਿ ਇਹ ਜੋ ਸੰਭਵ ਹੋਇਆ ਨਾ, ਇਹਦੇ ਪਿੱਛੇ ਟੋਇਟਾ ਦੇ ਇੰਜੀਨੀਅਰਾਂ ਦਾ ਕਮਾਲ ਹੈ।
ਹੂੰ
ਟੋਇਟਾ ਦੇਖੋ ਜਾਪਾਨ ਦੀ ਕੰਪਨੀ ਹੈ। ਹੁਣ ਤੱਕ ਹਮੇਸ਼ਾ ਹੀ ਜੇ ਕੋਈ ਬੈਸਟ ਸਮਝੀ ਜਾਂਦੀ ਸੀ ਨਾ, ਮਤਲਬ ਇਲੈਕਟ੍ਰੋਨਿਕਸ ਦੇ ਵਿੱਚ ਜਾਂ ਨਵੀਂ ਕਾਢ ਦੇ ਵਿੱਚ, ਤਾਂ ਜਾਪਾਨ ਨੂੰ ਮੰਨਿਆ ਜਾਂਦਾ। ਸਾਡੇ ਦੇਸ਼ ਦੇ ਵਿੱਚ ਅਕਸਰ ਲੋਕ ਕਹਿੰਦੇ ਸੀ ਕਿ ਯਾਰ ਜਾਪਾਨੀਆਂ ਦੀ ਟੈਕਨੀਕ ਬਹੁਤ ਘੈਂਟ ਆ, ਹੈ ਨਾ।
ਹੂੰ ਬਿਲਕੁਲ।
ਮਾਰੂਤੀ ਸੁਜ਼ੂਕੀ ਜਦੋਂ ਆਈ ਸੀ ਤਾਂ ਉਹ ਵੀ ਇੰਡੀਆ ਦੇ ਨਾਲ ਕੋਲੈਬ ਹੋ ਕੇ ਮਾਰੂਤੀ ਦੇ ਨਾਲ ਜਿਹੜੀ ਸੁਜ਼ੂਕੀ ਸੀਗਾ, ਉਹਨਾਂ ਨਾਲ ਤੁਸੀਂ ਦੇਖੋ ਕਿ ਕਿੰਨਾ ਲੰਬਾ ਕੰਮ ਕੀਤਾ ਹੈਗਾ।
ਹੂੰ ਹੂੰ
ਹੋਰ ਬਹੁਤ ਸਾਰੇ ਐਸੇ ਵੱਡੇ ਵੱਡੇ ਬ੍ਰਾਂਡ ਨੇ ਜਿਹੜੇ ਜਾਪਾਨੀ ਨੇ।
ਹੂੰ
ਸੋ ਟੋਇਟਾ, ਗੱਲ ਇਹ ਹੈ ਕਿ ਇਸ ਵੇਲੇ ਜਿਵੇਂ ਤੁਸੀਂ ਗੱਲ ਕੀਤੀ ਕਿ ਯਾਰ ਪੂਰੀ ਦੁਨੀਆ ਤਾਂ ਇਲੈਕਟ੍ਰੋਨਿਕ ਮੋਟਰ ਤੇ ਜਾ ਰਹੀ ਹੈ, ਇਲੈਕਟ੍ਰੋਨਿਕ ਵਹੀਕਲ ਤੇ, ਬੈਟਰੀ ਵਾਲੀਆਂ ਕਾਰਾਂ ਤੇ ਜਾ ਰਹੀ ਹੈ, ਲੋਕ ਧੜਾ ਧੜ ਕਾਰਾਂ ਖਰੀਦ ਰਹੇ ਨੇ, ਤੇ ਟੋਇਟਾ ਉਧਰ ਨੂੰ ਕਿਉਂ ਨਹੀਂ ਗਿਆ?
ਹੂੰ
ਇਹ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਆਟੋਮੋਬਾਈਲ ਕੰਪਨੀ ਹੋਵੇ, ਕਾਰ ਮੈਨੂਫੈਕਚਰਿੰਗ ਕੰਪਨੀ ਹੋਵੇ, ਤੇ ਉਹ ਈਵੀ ਦੇ ਵੱਲ ਜਾਵੇ ਹੀ ਨਾ।
ਬਿਲਕੁਲ। ਹੂੰ ਹੂੰ
ਜਿਵੇਂ ਭੇਡ ਚਾਲ ਚੱਲਦੀ ਹੈ ਨਾ ਕਿਸੇ ਚੀਜ਼ ਦੀ। ਦੇਖੋ ਹੁਣ ਜਦੋਂ ਬਣਨ ਲੱਗੀਆਂ, ਟੈਸਲਾ ਨੇ ਬਣਾਈਆਂ ਈਵੀ ਕਾਰਾਂ, ਕਿਉਂਕਿ ਟੈਸਲਾ ਤਾਂ ਬਣਾਉਂਦਾ ਹੀ ਈਵੀ ਹੈ, ਠੀਕ ਹੈ, ਤੇ ਉਹ ਚੀਜ਼ਾਂ ਨੇ ਤੇ ਉਹਦੀ ਵੀ ਇੱਕ ਬੜੀ ਅਲੱਗ ਕਹਾਣੀ ਹੈ।
ਹੂੰ
ਐਲੋਨ ਮਸਕ ਅੱਜ ਭਾਵੇਂ ਡੋਨਲਡ ਟਰੰਪ ਦੀ ਸੱਜੀ ਬਾਂਹ ਆ ਤੇ ਉਹਦੀ ਕੰਪਨੀ ਟੈਸਲਾ ਈਵੀ ਕਾਰਾਂ ਬਣਾਉਂਦੀ ਆ, ਪਰ ਡੋਨਲਡ ਟਰੰਪ ਕਹਿ ਰਿਹਾ ਕਿ ਈਵੀ ਵਗੈਰਾ ਛੱਡੋ, ਤੁਸੀਂ ਦੁਬਾਰਾ ਤੇਲ ਵਾਲੀਆਂ ਕਾਰਾਂ ਤੇ ਆਓ।
ਹੂੰ
ਉਹਦਾ ਇੱਕ ਹੋਰ ਰੀਜ਼ਨ ਹੈ, ਵੱਖਰੇ ਦੱਸਾਂਗੇ। ਪਰ ਟੋਯੋਟਾ ਉਸ ਭੇਡ ਚਾਲ 'ਚ ਨਹੀਂ ਚੱਲਿਆ ਕਿਉਂਕਿ ਟੋਯੋਟਾ ਆਲਰੇਡੀ ਵਰਕ ਕਰ ਰਿਹਾ ਸੀ ਵਾਟਰ ਇੰਜਨ ਤੇ। ਟੋਯੋਟਾ ਨੂੰ ਪਤਾ ਸੀ ਕਿ ਜੇ ਅਸੀਂ ਵਾਟਰ ਇੰਜਨ ਬਣਾ ਲਿਆ ਨਾ, ਫਿਰ ਸਾਨੂੰ ਬੈਟਰੀਆਂ ਬੂਟਰੀਆਂ ਦੀ ਕੀ ਜ਼ਰੂਰਤ ਹੈ।
ਹੂੰ
ਔਰ ਟੋਯੋਟਾ ਨੇ ਇਹ ਵੀ ਦੇਖਿਆ ਕਿ ਜਿਹੜੀਆਂ ਬੈਟਰੀਆਂ ਬਣਦੀਆਂ ਨਾ, ਲੀਥੀਅਮ ਆਇਨ ਬੈਟਰੀ ਬਣਦੀਆਂ ਨੇ, ਉਹਨਾਂ ਨੂੰ ਬਣਾਉਣ ਦੇ ਲਈ ਜਿਹੜਾ ਪ੍ਰੋਸੈਸ ਹੁੰਦਾ, ਉਹਦੇ 'ਚ ਵੀ ਬਹੁਤ ਜ਼ਿਆਦਾ ਪੋਲਿਊਸ਼ਨ ਹੁੰਦਾ। ਹਾਲਾਂਕਿ ਜਦੋਂ ਕਾਰ 'ਚ ਆਉਂਦੀ ਹੈ, ਉਹ ਤੋਂ ਚਲਾਉਂਦੇ ਆ, ਉਦੋਂ ਨਹੀਂ ਹੁੰਦਾ, ਪਰ ਜਦੋਂ ਇੱਕ ਬੈਟਰੀ ਬਣਦੀ ਆ ਤਾਂ ਉਸ ਬੈਟਰੀ ਬਣਾਉਣ ਦੇ ਲਈ ਬਹੁਤ ਜ਼ਿਆਦਾ ਪੋਲਿਊਸ਼ਨ ਹੁੰਦਾ ਆ।
ਹੂੰ
ਸੋ ਟੋਯੋਟਾ ਉਧਰਲੇ ਪਾਸੇ ਨੂੰ ਗਿਆ ਹੀ ਨਹੀਂ ਤੇ ਫਾਈਨਲੀ ਟੋਯੋਟਾ ਨੇ ਉਹ ਫਾਰਮੂਲਾ ਤਿਆਰ ਕਰ ਲਿਆ ਕਿ ਜਿਹੜਾ ਹੁਣ ਇੰਜਣ ਆ ਉਹ ਪਾਣੀ ਤੇ ਚੱਲਿਆ ਕਰੂਗਾ, ਬਸ ਟੈਂਕੀ ਦੇ ਵਿੱਚ ਤੁਸੀਂ ਪਾਣੀ ਪਾਉਣਾ। ਉਹ ਦੱਸਦੇ ਹਾਂ ਆਪਾਂ ਕਿ ਕਿਵੇਂ ਵਰਕ ਕਰੂਗਾ, ਕਿਉਂਕਿ ਲੋਕ ਇਹ ਹੈਰਾਨ ਹੋਣਗੇ ਕਿ ਯਾਰ ਪੈਟਰੋਲ ਨੂੰ ਵੀ ਅੱਗ ਲੱਗਦੀ ਆ ਤਾਂ ਪਾਵਰ ਜਨਰੇਟ ਹੁੰਦੀ ਆ, ਡੀਜ਼ਲ ਨੂੰ ਅੱਗ ਲੱਗਦੀ ਆ ਤਾਂ ਪਾਵਰ ਜਨਰੇਟ ਹੁੰਦੀ ਆ, CNG ਨੂੰ ਅੱਗ ਲੱਗਦੀ ਆ ਤਾਂ ਪਾਵਰ ਜਨਰੇਟ ਹੁੰਦੀ ਆ, ਤੇ ਜਿਹੜੀ ਇਲੈਕਟ੍ਰੋਨਿਕ ਵਹੀਕਲ ਨੇ ਉਹ ਤਾਂ ਆਟੋਮੈਟਿਕਲੀ ਬੈਟਰੀ 'ਚ ਪਾਵਰ ਆ ਤੇ ਉਹਦੇ ਤੋਂ ਉਹਨਾਂ ਨੇ ਉੱਧਰ ਕੱਢ ਕੇ ਮੋਟਰ ਨੂੰ ਦੇਤੀ ਹੈ ਤੇ ਗੱਡੀ ਚੱਲੀ ਹੈ।
ਹੂੰ ਹੂੰ
ਤੇ ਪਾਣੀ ਦੇ ਵਿੱਚੋਂ ਪਾਵਰ ਕਿਵੇਂ ਕੱਢ ਦਾਂਗੇ, ਇਹ ਵੱਡੀ ਗੱਲ ਹੈ।
ਜੀ। ਹੂੰ
ਇਸ ਤੋਂ ਪਹਿਲਾਂ ਕਿ ਮੈਂ ਇਹ ਦੱਸਾਂ ਤੁਹਾਨੂੰ, ਇੱਕ ਹੋਰ ਗੱਲ ਦੱਸਦਾ ਮੈਂ। 1980-90 ਦਾ ਦੌਰ ਸੀਗਾ, ਅਮਰੀਕਾ ਦੇ ਵਿੱਚ ਇੱਕ ਇੰਜੀਨੀਅਰ ਸੀਗਾ, ਸਧਾਰਨ ਇੰਜੀਨੀਅਰ ਸੀਗਾ ਬੰਦਾ, ਉਹ ਆਪਣੇ ਗੈਰਾਜ 'ਚ ਕੰਮ ਕਰਦਾ ਸੀ ਤੇ ਉਹਦਾ ਨਾਮ ਸਟੈਨਲੇ ਮੇਅਰ ਸੀਗਾ।
ਹੂੰ
ਤੇ ਤੁਸੀਂ ਯਕੀਨ ਕਰੋ ਕਿ ਉਸ ਬੰਦੇ ਨੇ 85-86 ਦੇ ਦੌਰ ਦੇ ਵਿੱਚ ਇਹੀ ਵਾਟਰ ਇੰਜਣ ਬਣਾ ਲਿਆ ਸੀ ਤੇ ਉਹਨੇ ਆਪਣੀ ਕਾਰ 'ਚ ਉਹ ਵਾਟਰ ਇੰਜਣ ਫਿੱਟ ਕੀਤਾ ਤੇ ਉਹ ਆਪਣੀ ਕਾਰ ਨੂੰ ਚਲਾਉਂਦਾ ਵੀ ਸੀਗਾ। ਉਹਨੇ ਪੇਟੈਂਟ ਵੀ ਕਰਾ ਲਿਆ ਸੀਗਾ ਆਪਣਾ ਇਹ ਫਾਰਮੂਲਾ।
ਹੂੰ
ਤੇ ਉਹਦੀ ਜਿਹੜੀ ਕਾਰ ਸੀ, ਉਹਦੇ ਦਾਅਵੇ ਦੇ ਅਨੁਸਾਰ ਕਿ 4 ਲੀਟਰ ਪੈਟਰੋਲ 'ਚ 180 ਕਿਲੋਮੀਟਰ ਤੱਕ ਗੱਡੀ ਚੱਲਦੀ ਸੀ ਉਹਦੀ, ਮਾਫ ਕਰਨਾ, 4 ਲੀਟਰ ਪਾਣੀ 'ਚ, ਪੈਟਰੋਲ ਚੜਿਆ ਨਾ ਮੂੰਹ ਤੇ ਆਪਣੇ ਡੀਜ਼ਲ, 4 ਲੀਟਰ ਪਾਣੀ ਦੇ ਵਿੱਚ 180 ਕਿਲੋਮੀਟਰ ਤੱਕ ਉਹਦੀ ਗੱਡੀ ਚੱਲਦੀ ਸੀਗੀ।
4 ਲੀਟਰ ਪਾਣੀ ਚ। ਹੂੰ ਹੂੰ
ਤੁਸੀਂ ਇਹ ਦੇਖੋ, ਇੱਕ ਉਹਦੀ ਹੋਰ ਕਿਹਾ ਸੀ ਕਿ 83 ਲੀਟਰ ਪਾਣੀ ਦੇ ਵਿੱਚ ਮੈਂ ਜਿਹੜੀ ਨਿਊਯਾਰਕ ਤੋਂ ਲਾਸ ਐਂਜਲ ਤੱਕ ਮੈਂ ਆਪਣੀ ਗੱਡੀ ਲੈ ਕੇ ਜਾਂਦਾ, ਵੀ ਇੰਨੀ ਮਤਲਬ ਮਾਈਲੇਜ ਦਿੰਦੀ ਆ ਪਾਣੀ ਦੇ ਉੱਤੇ।
ਹੂੰ
ਪਰ ਕਿਉਂਕਿ ਉਹ ਦੌਰ ਸੀਗਾ, ਉਸ ਦੌਰ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਤੇਲ ਕੰਪਨੀਆਂ ਸਟੈਬਲਿਸ਼ ਆਲਰੇਡੀ ਹੋ ਚੁੱਕੀਆਂ ਸੀ।
ਹੂੰ
ਜੇ ਉਸ ਦੌਰ 'ਚ ਸਟੈਨਲੀ ਮੇਅਰ ਦਾ ਇਹ ਫਾਰਮੂਲਾ ਕਨਵਰਟ ਹੋ ਜਾਂਦਾ ਆਟੋਮੋਬਾਈਲ ਇੰਡਸਟਰੀ ਦੇ ਵਿੱਚ, ਗੱਡੀਆਂ ਦੇ ਇੰਜਨ ਉਹਦੇ ਹਿਸਾਬ ਦੇ ਨਾਲ ਚੱਲਣ ਲੱਗ ਜਾਂਦੇ, ਤਾਂ ਤੇਲ ਨੂੰ ਰਾਜਦੀਪ ਕਿਹਨੇ ਪੁੱਛਣਾ ਸੀ?
ਹੂੰ ਬਿਲਕੁਲ।
ਤੇ ਬਹੁਤ ਅਰਬਾਂ ਖਰਬਾਂ ਦੀਆਂ ਤੇਲ ਕੰਪਨੀਆਂ ਤਾਂ ਤਬਾਹ ਹੋ ਜਾਂਦੀਆਂ। ਤੇ ਉਦੋਂ ਫਿਰ ਇਹ ਹੋਇਆ ਸੀ ਕਿ ਉਹਨੂੰ ਧਮਕੀਆਂ ਬਹੁਤ ਆਉਣ ਲੱਗ ਗਈਆਂ ਸੀਗੀਆਂ ਕਿ ਤੂੰ ਛੱਡ ਦੇ, ਪਿੱਛੇ ਹੋ ਜਾ, ਕਿਉਂਕਿ ਯਾਰ ਜੇ ਉਹਦਾ ਮਾਡਲ ਇੰਡਸਟਰੀ 'ਚ ਆ ਜਾਂਦਾ ਮਾਰਕੀਟ 'ਚ ਤਾਂ ਸਾਰਾ ਕੁਝ ਹੀ ਫੇਲ ਹੋ ਜਾਣਾ ਸੀਗਾ, ਡੀਜ਼ਲ ਪੈਟਰੋਲ ਸਾਰੀਆਂ ਕੰਪਨੀਆਂ ਵਿਹਲੀਆਂ ਹੋ ਜਾਣੀਆਂ ਸੀਗੀਆਂ।
ਹੂੰ ਹੂੰ
ਤੇ ਫਾਈਨਲੀ ਕੀ ਹੋਇਆ, ਸਾਲ ਮਾਰਚ 1900 ਸ਼ਾਇਦ 98 ਦੇ ਵਿੱਚ ਜਾ ਕੇ ਉਹ ਚੱਲਦੀ ਰਹਿੰਦੀ ਹੈ ਉਹਦੀ ਜਿਹੜੀ ਖੋਜ ਹੈ, ਤੇ 98 ਦੇ ਵਿੱਚ ਕੋਈ ਬੈਲਜੀਅਨ ਬਿਜ਼ਨਸਮੈਨ ਸੀਗੇ, ਉਹਦੇ ਨਾਲ ਇੱਕ ਮੁਲਾਕਾਤ ਕਰਦੇ ਆ ਕਿਸੇ ਰੈਸਟੋਰੈਂਟ 'ਚ, ਖਾਣਾ ਵਗੈਰਾ ਖਾ ਰਹੇ ਹੁੰਦੇ ਆ। ਉਹ ਸਟੈਨਲੀ ਆ ਜਿਹੜਾ, ਉਹ ਇੱਕਦਮ ਉੱਥੋਂ ਨਿਕਲ ਕੇ ਭੱਜਦਾ ਤੇ ਭੱਜਦਾ ਭੱਜਦਾ ਉਹ ਬਾਹਰ ਰੈਸਟੋਰੈਂਟ ਤੇ ਮੇਨ ਸੜਕ ਤੇ ਚਲਾ ਜਾਂਦਾ। ਉਦੋਂ ਉਹ ਡਿੱਗ ਜਾਂਦਾ। ਉਸ ਤੋਂ ਬਾਅਦ ਡਿੱਗਣ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ।
ਹੂੰ
ਮਤਲਬ ਕਿਹਾ ਗਿਆ ਕਿ ਉਹਨੂੰ ਜ਼ਹਿਰ ਦਿੱਤੀ ਗਈ। ਤੁਸੀਂ ਯਕੀਨ ਮੰਨੋ ਕਿ ਬਾਅਦ ਚੋਂ, ਕਿਉਂਕਿ ਤੇਲ ਕੰਪਨੀਆਂ ਅਰਬਾਂ ਖਰਬਾਂ ਦੀਆਂ, ਸਰਕਾਰਾਂ ਤੱਕ ਵੀ ਕਿੰਨੀ ਪਹੁੰਚ ਹੁੰਦੀ ਹੈ, ਉਹਦੀ ਕੋਈ ਜਾਂਚ ਤੱਕ ਹੋਈ ਨਹੀਂ।
ਹੂੰ
ਜਿਹੜੀ ਉਹਨੇ ਕਾਰ ਬਣਾਈ ਸੀਗੀ ਉਹ ਵੀ ਗਾਇਬ ਹੋ ਗਈ। ਜਿਹੜਾ ਉਹਦਾ ਕੋਈ ਫਾਰਮੂਲਾ ਸੀਗਾ ਉਹ ਵੀ ਉਹਦੇ ਤੇ ਖਾਸ ਕਿਸੇ ਨੇ ਵਰਕ ਨਹੀਂ ਕੀਤਾ। ਮਤਲਬ ਉਹ ਸਟੈਨਲੀ ਮੇਅਰ ਦਾ ਜਿਹੜਾ ਫਾਰਮੂਲਾ ਸੀ ਉਹ ਉੱਥੇ ਹੀ ਖਤਮ ਹੋ ਗਿਆ। ਜੋ ਕਿਤੇ ਕ੍ਰੀਏਟ ਹੋ ਜਾਂਦਾ ਤਾਂ ਅੱਜ ਕੁਝ ਹੋਰ ਦੌਰ ਹੁੰਦਾ। ਪਰ ਟੋਯੋਟਾ ਵੀ ਇਸੇ ਥਿਊਰੀ ਤੇ ਕੰਮ ਕਰ ਰਿਹਾ ਸੀਗਾ।
ਜੀ।
ਹੁਣ ਸਭ ਤੋਂ ਵੱਡਾ ਸਵਾਲ ਜਿਹੜਾ ਲੋਕ ਸੋਚ ਰਹੇ ਨੇ ਕਿ ਯਾਰ ਪਾਣੀ ਪਾ ਦਿਓਗੇ ਤੁਸੀਂ, ਇੰਜਨ 'ਚ ਪਾਣੀ ਚਲਿਆ ਜਾਂਦਾ ਤਾਂ ਵੈਸੇ ਹੀ ਇੰਜਨ ਖਰਾਬ ਹੋ ਜਾਂਦਾ, ਹਨਾ, ਕਿਉਂਕਿ ਉਹ ਇੰਜਨ ਹੀ ਐਸਾ ਬਣਾਇਆ ਜਾ ਰਿਹਾ ਕਿ ਪਾਣੀ ਤੇ ਚੱਲਿਆ ਕਰੂਗਾ।
ਹੂੰ ਬਿਲਕੁਲ।
ਹੁਣ ਗੱਲ ਇਹ ਹੈ ਕਿ ਇਹ ਜਿਵੇਂ CNG gas ਹੈ, ਉਵੇਂ ਇੱਕ ਹਾਈਡਰੋਜਨ ਗੈਸ ਵੀ ਹੈ।
ਹੂੰ
ਮਤਲਬ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਇਹ ਅੱਗ ਫੜਦੀ ਹੈ।
ਹੂੰ
ਤੇ ਹਾਈਡਰੋਜਨ ਜੇ ਤੁਸੀਂ ਕਿਤੇ ਰੱਖੀ ਹੋਈ ਹੈ ਨਾ, ਤੇ ਉਹਦੇ ਨਾਲ ਥੋੜ੍ਹੀ ਜਿਹੀ ਆਕਸੀਜਨ ਮਿਲ ਜੇ ਤੇ ਬਹੁਤ ਜ਼ਿਆਦਾ ਮਤਲਬ ਵੱਡਾ ਬਲਾਸਟ ਹੁੰਦਾ ਆ।
ਜੀ। ਹੂੰ
ਕੁਛ ਹੈਗੇ ਐਸੇ ਇੰਜਨ ਜਿਹੜੇ ਇਕੱਲੇ ਹਾਈਡਰੋਜਨ ਤੇ ਵੀ ਚੱਲਦੇ ਨੇ, ਪਰ ਉਹ ਸਫਲ ਕਿਉਂ ਨਹੀਂ ਹੋਏ? ਉਹ ਇਹ ਸੀਗਾ ਕਿ ਜੇ ਹਾਈਡਰੋਜਨ ਨੂੰ ਤੁਸੀਂ ਇੱਕ ਟੈਂਕ ਦੇ ਵਿੱਚ ਪਾ ਕੇ ਰੱਖਦੇ ਹੋ ਤਾਂ ਉਹ ਚੱਲਦਾ ਫਿਰਦਾ ਬੰਬ ਹੈ, ਉਹ ਪਤਾ ਹੀ ਨਹੀਂ ਕਿ ਕਦੋਂ ਫਟ ਜੇ ਤੇ ਤੁਸੀਂ ਸਾਰਾ, ਮਤਲਬ ਸੇਫਟੀ ਦੇ ਪੱਖੋਂ ਚੀਜ਼ ਹੈ ਨਹੀਂ ਸੀ ਕਿ ਡਾਇਰੈਕਟ ਹਾਈਡਰੋਜਨ ਨੂੰ ਟੈਂਕ ਦੇ ਵਿੱਚ ਰੱਖ ਕੇ ਉਹਦੀ ਸਪਲਾਈ ਇੰਜਨ ਤੱਕ ਕਰ ਦਿੱਤੀ ਜਾਵੇ, ਇਹ ਪੋਸੀਬਲ ਨਹੀਂ ਸੀ, ਹੈ ਨਾ, ਖਤਰਾ ਬਹੁਤ ਸੀਗਾ।
ਹੂੰ ਜੀ। ਹੂੰ
ਤੇ ਫਿਰ ਇਸੇ ਤੇ ਟੋਯੋਟਾ ਕੰਮ ਕਰ ਰਿਹਾ ਸੀ ਵੀ ਯਾਰ ਕੀ ਕਰੀਏ। ਤੇ ਫਿਰ ਟੋਯੋਟਾ ਨੇ ਇਹ ਸੋਚਿਆ, ਜਿਹੜੇ ਇੰਜੀਨੀਅਰ ਸੀਗੇ, ਜਿਵੇਂ ਹਾਈਡਰੋਜਨ ਬਣਦੀ ਆ, ਹਾਈਡਰੋਜਨ ਦਾ ਫਾਰਮੂਲਾ H2O ਹੈ, ਮਤਲਬ ਇਹ 'ਚ ਹਾਈਡਰੋਜਨ ਦੇ ਦੋ ਮੋਲੀਕਿਊਲ ਨੇ ਪਲੱਸ ਆਕਸੀਜਨ ਆ,
ਹੂੰ ਹੂੰ
ਇਹ ਪਾਣੀ ਹੈ। H2 ਕੱਲਾ ਹਾਈਡਰੋਜਨ ਦਾ, ਜੇ ਪਾਣੀ ਦਾ ਆਪਾਂ ਦੇਖੀਏ ਆਪਾਂ ਤਾਂ ਉਹ H2O ਹੈ, ਯਾਨੀ ਕਿ ਪਾਣੀ ਦੇ ਵਿੱਚ ਹਾਈਡਰੋਜਨ 2 ਤੇ ਆਕਸੀਜਨ 1 ਹੈ।
ਹੂੰ
ਇਹ ਜਦੋਂ ਦੋਨੋਂ ਮਿਲਦੇ ਨੇ ਤਾਂ ਪਾਣੀ ਬਣਦਾ, ਜਿਹਨੂੰ ਆਪਾਂ ਪੀਂਦੇ ਹਾਂ।
ਹੂੰ
ਪਰ ਉਹਦੇ 'ਚ ਕੀ ਹੈ? ਹਾਈਡਰੋਜਨ ਆ ਪਾਣੀ 'ਚ। ਹੁਣ ਹਾਈਡਰੋਜਨ ਬਣਾਉਣ ਦੇ ਲਈ ਕੀ ਕੀਤਾ ਜਾਂਦਾ, ਜਿਹੜੇ ਫਿਊਲ ਸਟੇਸ਼ਨ ਨੇ ਜਾਂ ਜਿੱਥੇ ਵੀ ਇਹ ਬਣਾਈ ਜਾਂਦੀ ਆ, ਪਾਣੀ ਲਿਆ ਜਾਂਦਾ, ਪਾਣੀ ਦੇ ਵਿੱਚ ਦੀ ਨਾ ਕਰੰਟ ਕੱਢਿਆ ਜਾਂਦਾ।
ਹੂੰ
ਜਦੋਂ ਪਾਣੀ ਦੇ ਵਿੱਚ ਕਰੰਟ ਹੋ ਕੇ ਗੁਜ਼ਰਦਾ ਤਾਂ ਉਹ ਕੀ ਕਰਦਾ, ਉਹ ਇਲੈਕਟ੍ਰੋਲਾਈਸਿਸ ਇੱਕ ਪ੍ਰੋਸੈਸ ਹੁੰਦਾ, ਇਲੈਕਟ੍ਰੋਲਾਈਸਿਸ ਉਹ ਹੁੰਦਾ ਉਦੋਂ।
ਹੂੰ
ਤੇ ਜਦੋਂ ਪਾਣੀ ਦੇ ਵਿੱਚ ਦੀ ਕਰੰਟ ਕੱਢਿਆ ਜਾਂਦਾ ਤਾਂ ਪਾਣੀ ਦੇ ਵਿੱਚ ਜਿਹੜਾ H2O ਹੈ ਜਿਹੜਾ, ਉਹ ਹਾਈਡਰੋਜਨ ਨੂੰ ਅਲੱਗ ਕਰਦਾ, ਆਕਸੀਜਨ ਨੂੰ ਅਲੱਗ ਕਰ ਦਿੰਦਾ।
ਜੀ।
ਤਾਂ ਉਹਦੇ ਚੋਂ ਕੀ ਬਣ ਗਿਆ? ਜਿਹੜਾ ਅਲੱਗ ਹੋ ਗਿਆ, ਹਾਈਡਰੋਜਨ ਨਿਕਲ ਗਈ ਉਹ ਚੋਂ, ਉਹ ਹਾਈਡਰੋਜਨ ਸਟੋਰ ਕੀਤੀ ਜਾਂਦੀ ਹੈ ਤੇ ਫਿਰ ਉਹ ਹਾਈਡਰੋਜਨ ਨੂੰ ਫਿਊਲ ਟੈਂਕ 'ਚ ਪਾਇਆ ਜਾਂਦਾ। ਹੁਣ ਟੋਯੋਟਾ ਨੇ ਇਹ ਸੋਚਿਆ ਵੀ ਕਿਉਂ ਨਾ ਮੈਂ ਜਿਹੜਾ ਇਹ ਸਾਰਾ ਪ੍ਰੋਸੈਸ ਹੈ, ਉਹ ਸਾਰਾ ਹੀ ਸਾਰਾ ਮੈਂ ਗੱਡੀ 'ਚ ਲਿਆ ਕੇ ਰੱਖਦਾ,
ਹੂੰ
ਕਿ ਗੱਡੀ 'ਚ ਪਾਣੀ ਪਵੇ, ਉਸ ਪਾਣੀ ਦੇ ਵਿੱਚ ਦੀ ਕਰੰਟ ਨਿਕਲੇ ਤੇ ਉਸ ਕਰੰਟ ਨਿਕਲਣ ਦੇ ਜ਼ਰੀਏ ਜਿਹੜਾ ਪਾਣੀ ਦੇ ਵਿੱਚੋਂ ਹਾਈਡਰੋਜਨ ਅਲੱਗ ਹੁੰਦੀ ਹੈ, ਉਹ ਕਿਤੇ ਸਟੋਰ ਨਾ ਹੋਵੇ, ਉਹ ਅੱਗੇ ਸਿੱਧੀ ਸਪਲਾਈ ਇੰਜਨ ਨੂੰ ਹੋ ਜੇ।
ਹੂੰ ਹੂੰ
ਇੰਜਨ ਦੇ ਵਿੱਚ ਹਾਈਡਰੋਜਨ ਚਲੀ ਗਈ, ਪਰ ਹਾਈਡਰੋਜਨ ਨੂੰ ਜਲਣ ਦੇ ਲਈ ਕੀ ਚਾਹੀਦਾ ਹੈ? ਆਕਸੀਜਨ ਚਾਹੀਦੀ ਹੈ, ਜਿਹੜੀ ਕਿ ਹਵਾ ਦੇ ਵਿੱਚੋਂ ਮਿਲੂਗੀ।
ਆਕਸੀਜਨ। ਹੂੰ
ਤੇ ਇਧਰੋਂ ਪਾਣੀ ਦੇ ਵਿੱਚੋਂ ਨਿਕਲ ਕੇ ਹਾਈਡਰੋਜਨ ਸਿੱਧੀ ਸਟੋਰ ਹੋਣ ਦੀ ਬਜਾਏ ਸਿੱਧੀ ਚਲੀ ਗਈ ਇੰਜਨ 'ਚ, ਤੇ ਇੰਜਨ ਦੇ ਵਿੱਚ ਜਿਹੜਾ ਆਕਸੀਜਨ ਹੈ, ਉਹ ਬਾਹਰੋਂ ਹਵਾ ਦੇ ਨਾਲ, ਜਿਵੇਂ ਆਮ ਦੂਸਰੇ ਇੰਜਨਾਂ 'ਚ ਵੀ ਦੇਖਦੇ ਆ ਕਿ ਹਵਾ ਅੰਦਰ ਆਉਂਦੀ ਆ, ਹਨਾ, ਤਾਂ ਉਹ ਹਵਾ ਲਿਆ ਕੇ ਜਦੋਂ ਮਿਕਸ ਹੁੰਦੀ ਆ ਹਾਈਡਰੋਜਨ ਦੇ ਨਾਲ, ਉਦੋਂ ਅੱਗ ਜਲਦੀ ਹੈ, ਹਨਾ, ਤੇ ਉਹਦੇ ਨਾਲ ਕੀ ਹੈ, ਮੋਟਰ ਹੈ ਜਾਂ ਇੰਜਨ ਹੈ ਜਿਹੜਾ, ਉਹ ਘੁੰਮਦਾ ਹੈ।
ਹੂੰ ਹੂੰ
ਸੋ ਇਹ ਪ੍ਰੋਸੈਸ ਟੋਯੋਟਾ ਨੇ ਅਪਣਾਇਆ ਕਿ ਉਹ ਸਾਰਾ ਸਿਸਟਮ ਹਾਈਡਰੋਜਨ ਨੂੰ ਸਟੋਰ ਕਰਨ ਦੀ ਥਾਂ ਤੇ ਬਸ ਤੁਸੀਂ ਪਾਣੀ ਪਾਉਣਾ ਉਹਦੇ 'ਚ, ਪਾਣੀ ਪਾਉਣਾ ਤਾਂ ਉਦੋਂ ਬੈਟਰੀ ਚੋਂ ਨਿਕਲ ਕੇ ਜਿਹੜਾ ਕਰੰਟ ਆ ਉਸ ਟੈਂਕ ਦੇ ਵਿੱਚੋਂ ਜਾਊਗਾ ਔਰ ਉਸ ਪਾਣੀ ਦੇ ਵਿੱਚ ਜਿਹੜਾ ਹਾਈਡਰੋਜਨ ਸੀ ਉਹ ਇੱਕ ਪਾਸੇ ਨਿਕਲ ਕੇ ਉਹਦੀ ਸਿੱਧੀ ਸਪਲਾਈ ਇੰਜਨ ਨੂੰ ਹੋ ਜਾਏਗੀ। ਇਹ ਫਾਰਮੂਲੇ ਤੇ ਜਿਹੜਾ ਕੰਮ ਹੈ, ਇਹ ਟੋਇਟਾ ਨੇ ਕਰ ਲਿਆ ਤੇ ਹੁਣ ਬਹੁਤ ਵੱਡੀ ਪੱਧਰ ਤੇ ਟੋਇਟਾ ਆਪਣੇ ਇਹ ਵਾਟਰ ਵਾਲੇ ਇੰਜਨ ਬਣਾ ਰਿਹਾ। ਤੇ ਤੁਸੀਂ ਇਹ ਸੋਚ ਕੇ ਦੇਖੋ ਕਿ ਜਦੋਂ ਇਹ ਇੰਜਨ ਮਾਰਕੀਟ 'ਚ ਆ ਗਏ ਤੇ ਹਸ਼ਰ ਕੀ ਹੋਊਗਾ, ਈਵੀਜ਼ ਦਾ ਕੀ ਹਸ਼ਰ ਹੋਊਗਾ, ਇਲੈਕਟ੍ਰੋਨਿਕ, ਕਿਉਂਕਿ ਕਾਮਯਾਬ ਕਿਉਂ ਨਹੀਂ ਹੋਈ?
ਹੂੰ ਬਿਲਕੁਲ। ਹੂੰ
ਕਾਮਯਾਬ ਇਸ ਕਰਕੇ ਨਹੀਂ ਹੋਈ ਕਿ ਜਿਹੜਾ ਦੁਬਾਰਾ ਰੀਚਾਰਜ ਹੋਣ ਦਾ ਪ੍ਰੋਸੈਸ ਉਹ ਬਹੁਤ ਲੰਬਾ ਹਨਾ। ਦਿਨ 'ਚ ਕਾਰ ਚਲਾਓ ਤੇ ਜਦੋਂ ਬੈਟਰੀ ਡਾਊਨ ਹੋ ਗਈ ਤੇ ਫਿਰ ਉਹਨੂੰ ਲਾਓ ਤੁਸੀਂ।
ਹੂੰ
ਅੱਛਾ, ਉਹਦੀ ਇੱਕ ਲਿਮਟ ਹੈ ਕਿ ਕੋਈ ਕਾਰ 200 ਕਿਲੋਮੀਟਰ ਤੱਕ ਚੱਲਦੀ ਹੈ ਜੀ, ਬਾਅਦ ਤੋਂ ਫੇਰ ਰੀਚਾਰਜ ਕਰਨੀ ਪਊ। ਕੋਈ ਵੱਧ ਤੋਂ ਵੱਧ 400-500 ਤੱਕ ਵੀ ਚੱਲ ਪੈਂਦੀ ਹੈ ਕਿਲੋਮੀਟਰ ਤੱਕ। ਜਦੋਂ ਚੱਲ ਗਈ, ਉਹਦੀ ਪਾਵਰ ਘੱਟ ਗਈ, ਉਹ ਤੁਹਾਨੂੰ ਰੀਚਾਰਜ ਕਰਨਾ ਪਊਗਾ। ਔਰ ਰੀਚਾਰਜ ਐ ਤਾਂ ਹੈ ਨਹੀਂ ਵੀ ਜਿਵੇਂ ਅਸੀਂ ਤੇਲ ਪਾਇਆ ਤੇ ਨਾਲ ਦੀ ਨਾਲ ਚੱਲ ਪਈ, ਉਹਦੇ ਲਈ ਕਈ ਘੰਟੇ ਇੰਤਜ਼ਾਰ ਕਰਨਾ ਪੈਂਦਾ ਆ।
ਹੂੰ ਬਿਲਕੁਲ।
ਔਰ ਇੱਕੋ ਪਾਵਰ ਹੈ ਜਿਹੜੀ ਉਹ ਲਿਮਟਿਡ ਹੋ ਜਾਂਦੀ ਹੈ, ਹਨਾ, ਦਾਇਰੇ ਦੇ ਵਿੱਚ ਉਹਦੀ ਪਾਵਰ ਹੈ।
ਹੂੰ
ਸੋ ਇਸ ਕਰਕੇ ਟੋਇਟਾ ਨੇ ਆਪਣਾ ਇਹ ਵਾਟਰ ਇੰਜਣ ਹੈ ਜਿਹੜਾ, ਇਹ ਲਗਭਗ ਰਾਜਦੀਪ ਬਣਾ ਲਿਆ ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਥੋੜੇ ਕੁ ਸਾਲਾਂ ਦੇ ਵਿੱਚ ਇਹ ਜਿਹੜਾ ਇੰਜਣ ਆ ਉਹ ਆਊਗਾ ਮਾਰਕੀਟ 'ਚ ਤੇ ਗੱਡੀਆਂ ਦੇ ਵਿੱਚ ਵਾਟਰ ਇੰਜਨ ਲੱਗਣਗੇ। ਟੋਇਟਾ ਇਸ ਤਰੀਕੇ ਦੇ ਕਰਨ ਵਾਲੀ ਉਹ ਪਹਿਲੀ ਕੰਪਨੀ ਬਣਨ ਜਾ ਰਹੀ ਹੈ ਪੂਰੀ ਦੁਨੀਆ ਦੀ ਕਿ ਜਿਹੜੀ ਪਾਣੀ ਪਾ ਕੇ ਗੱਡੀਆਂ ਚਲਾਇਆ ਕਰੂਗੀ। ਤੇ ਤੁਸੀਂ ਉਸ ਦਿਨ ਸੋਚ ਕੇ ਦੇਖੋ ਕਿ ਦਿਨ ਤੁਸੀਂ ਤੇ ਅਸੀਂ ਵੀ ਫਿਰ ਉਹ ਗੱਡੀ ਅਸੀਂ ਖਰੀਦਾਂਗੇ ਤੇ ਅਸੀਂ ਬਸ ਸਿਰਫ ਹੋਰ ਕੁਝ ਨਹੀਂ ਕਰਨਾ, ਬਸ ਪਾਣੀ ਕੱਢਣਾ ਤੇ ਪਾਣੀ ਟੈਂਕ 'ਚ ਪਾ ਦੇਣਾ ਤੇ ਬਸ ਫਿਰ ਸਵਿਚ ਔਨ ਕਰਨੀ ਹੈ ਤੇ ਗੱਡੀ ਛਾਲਾਂ ਮਾਰ ਕੇ ਚੱਲਿਆ ਕਰੂਗੀ।
ਹੂੰ
ਤੁਸੀਂ ਦੇਖੋ ਕਿ ਇੱਕ ਤਾਂ ਉਹਦੇ ਤੇ ਖਰਚਾ ਹੀ ਕੁਛ ਨਹੀਂ ਹੋਇਆ, ਹੈ ਨਾ, ਤੇ ਦੂਸਰੀ ਗੱਲ ਇਹ ਹੈ ਕਿ ਜਿਹੜਾ ਫਿਊਲ ਜਦੋਂ ਜਲਦਾ ਤਾਂ ਉਹ ਕਿੰਨੀਆਂ ਗੈਸਸ ਨੇ ਜਿਹੜੀਆਂ ਬਣਦੀਆਂ, ਜਿਹੜੀਆਂ ਵਾਤਾਵਰਨ ਨੂੰ ਦੂਸ਼ਿਤ ਕਰਦੀਆਂ ਨੇ।
ਹੂੰ
ਤੇ ਇਸ ਟੋਇਟਾ ਦੇ ਵਾਟਰ ਵਾਲੇ ਇੰਜਨ ਦੇ ਵਿੱਚ ਜਦੋਂ ਇਹ ਚੱਲਿਆ ਕਰੂਗਾ ਤਾਂ ਧੂੰਏਂ ਦੀ ਥਾਂ ਤੇ ਵੀ ਪਾਣੀ ਦੀਆਂ ਬੂੰਦਾਂ ਨਿਕਲਿਆ ਕਰਨਗੀਆਂ। ਸੋ ਉਸ ਦਿਨ ਦਾ ਇੰਤਜ਼ਾਰ ਹੈ ਕਿ ਕਦੋਂ ਇਹ ਪ੍ਰੋਡਕਸ਼ਨ ਪੂਰੀ ਹੋ ਜਾਏਗੀ ਟੋਇਟਾ ਦੀ ਤੇ ਕਦੋਂ ਇਹ ਵਾਟਰ ਇੰਜਨ ਵਾਲੀ ਪਹਿਲੀ ਗੱਡੀ ਹੈ ਜਿਹੜੀ ਉਹ ਸੜਕਾਂ ਤੇ ਦੌੜੂਗੀ।
ਜੀ।